Praise the Lord everyone. ਸਾਰਿਆਂ ਨੂੰ ਜੈ ਮਸੀਹ ਕੀ। ਖੁਦਾਵੰਦ ਸਭ ਨੂੰ ਆਸ਼ੀਸ਼ ਔਰ ਬਰਕਤ ਦੇਵੇ। ਅੱਜ ਬਾਈਬਲ ਦੇ ਵਿੱਚ ਇੱਕ ਵਚਨ ਆਪਾਂ ਸਿੱਖਾਂਗੇ ਕਿ ਸਾਨੂੰ ਪਰਮੇਸ਼ਰ ਦਾ ਧੰਨਵਾਦ ਕਰਨਾ ਚਾਹੀਦਾ ਹੈ। ਹਾਲੇਲੂਇਆ। ਅੱਜ ਬਹੁਤ ਸਾਰੇ ਲੋਕ ਆ ਜੋ ਪਰਮੇਸ਼ਰ ਦਾ ਧੰਨਵਾਦ ਨਹੀਂ ਕਰਦੇ। ਸੋ ਪਰਮੇਸ਼ਰ ਦਾ ਧੰਨਵਾਦ ਕਰਨਾ ਕਿੰਨਾ ਕੁ ਜ਼ਰੂਰੀ ਆ, ਆਪਾਂ ਦੇਖਾਂਗੇ। ਬਾਈਬਲ ਦੇ ਵਿੱਚ ਲਿਖਿਆ ਹੈ ਕਿ ਜਦੋਂ ਆਪਾਂ ਲੂਕਾ ਦੀ ਕਿਤਾਬ ਉਹਦੀ ਸਤਾਰਾਂ ਉਹਦੀ ਗਿਆਰਾਂ ਆਇਤ ਨੂੰ ਪੜ੍ਹਦੇ ਹਾਂ, ਤੇ ਉਹਦੇ ਵਿੱਚ ਲਿਖਿਆ ਹੈ ਕਿ ਦਸ ਕੋਹੜੀ ਯਿਸੂ ਮਸੀਹ ਦੇ ਕੋਲ ਆਏ ਔਰ ਉਹਨਾਂ ਨੇ ਦੂਰ ਹੀ ਖੜੇ ਹੋ ਕੇ ਪ੍ਰਭੂ ਨੂੰ ਪੁਕਾਰਿਆ ਤੇ ਕਿਹਾ, ਹੇ ਯਿਸੂ ਮਹਾਰਾਜ, ਸਾਡੇ ਉੱਤੇ ਦਇਆ ਕਰੋ। ਤੇ ਪ੍ਰਭੂ ਨੇ ਉਹਨਾਂ ਨੂੰ ਕਿਹਾ, ਜਾਓ, ਜਾ ਕੇ ਆਪਣਾ ਹਾਲ ਤੁਸੀਂ ਜਾਜਕਾਂ ਨੂੰ ਦਿਖਾਓ। ਜਦੋਂ ਰਸਤੇ ਵਿੱਚ ਜਾ ਰਹੇ ਸੀ ਆਪਣਾ ਹਾਲ ਜਾਜਕਾਂ ਨੂੰ ਦਿਖਾਉਣ ਵਾਸਤੇ, ਤੇ ਵਚਨ ਦੇ ਵਿੱਚ ਲਿਖਿਆ ਹੈ ਕਿ ਉਹ ਰਸਤੇ ਦੇ ਵਿੱਚ ਜਾਂਦੇ ਜਾਂਦੇ ਹੀ ਚੰਗੇ ਹੋ ਗਏ। ਤੇ ਜਦੋਂ ਚੰਗੇ ਹੋ ਗਏ ਤੇ ਉਹਨਾਂ ਦਸਾਂ ਦੇ ਵਿੱਚੋਂ ਇੱਕ ਮੁੜ ਕੇ ਯਿਸੂ ਮਸੀਹ ਦਾ ਧੰਨਵਾਦ ਕਰਨ ਵਾਸਤੇ ਪਿੱਛੇ ਨੂੰ ਮੁੜਿਆ। ਉਹਨੇ ਯਿਸੂ ਮਸੀਹ ਦੇ ਪੈਰੀਂ ਪੈ ਕੇ ਉਹਦਾ ਸ਼ੁਕਰ ਅਦਾ ਕੀਤਾ, ਉਹਦੀ ਵਡਿਆਈ ਕੀਤੀ। ਤੇ ਵਚਨ ਸਾਨੂੰ ਦੱਸਦਾ ਆ ਕਿ ਪ੍ਰਭੂ ਨੇ ਕਿਹਾ ਕਿ ਦਸ ਦੇ ਦਸ ਹੀ ਚੰਗੇ ਨਹੀਂ ਹੋਏ, ਤੇ ਬਾਕੀ ਨੌ ਕਿੱਥੇ ਆ? ਤੇ ਪ੍ਰਭੂ ਨੇ ਉਹ ਜਿਹੜਾ ਕੋਹੜੀ ਚੰਗਾ ਹੋ ਕੇ ਪ੍ਰਭੂ ਦਾ ਧੰਨਵਾਦ ਕਰਨ ਲਈ ਪਿੱਛੇ ਮੁੜਿਆ, ਤੇ ਪ੍ਰਭੂ ਨੇ ਉਹਨੂੰ ਕਿਹਾ, ਜਾ, ਤੇਰੀ ਨਿਹਚਾ ਨੇ ਤੈਨੂੰ ਕੀ ਕੀਤਾ? ਚੰਗਾ ਕੀਤਾ। ਮੇਰੇ ਭੈਣ ਤੇ ਭਰਾਵੋ, ਇਹ ਜਿਹੜਾ ਕੋਹੜ ਦਾ ਰੋਗ ਹੁੰਦਾ ਆ, ਇਹ ਇਦਾਂ ਦਾ ਰੋਗ ਆ ਕਿ ਜੇ ਕਿਸੇ ਨੂੰ ਉਹ ਕੋਹੜੀ ਹੱਥ ਲਾ ਦਿੰਦਾ ਸੀ ਤੇ ਉਹਨੂੰ ਵੀ ਕੋਹੜ ਹੋ ਜਾਂਦਾ ਸੀ। ਇਸ ਲਈ ਵਚਨ ਦੇ ਵਿੱਚ ਲਿਖਿਆ ਆ ਕਿ ਜਦੋਂ ਕਿਸੇ ਨੂੰ ਕੋਹੜ ਦਾ ਰੋਗ ਹੋ ਹੋ ਜਾਂਦਾ ਸੀ ਤੇ ਜਾਜਕ ਉਹਨੂੰ ਚੈੱਕ ਕਰਕੇ ਦੱਸਦਾ ਵੀ ਤੈਨੂੰ ਕਿਹੜਾ ਰੋਗ ਹੈ। ਤੇ ਵਚਨ ਦੇ ਵਿੱਚ ਪੜ੍ਹਦੇ ਹਾਂ ਕਿ ਉਹ ਕੋਹੜੀ ਨੂੰ ਫਿਰ ਪਿੰਡ ਤੋਂ ਬਾਹਰ ਰੱਖਿਆ ਜਾਂਦਾ ਸੀਗਾ, ਉਹ ਕੋਹੜੀ ਪਿੰਡ ਦੇ ਵਿੱਚ ਨਹੀਂ ਰਹਿ ਸਕਦੇ ਸੀ। ਤੇ ਇਸੇ ਤਰ੍ਹਾਂ ਦਸ ਕੋਹੜੀ ਆਪਣੇ ਉਹ ਘਰ ਤੋਂ ਦੂਰ, ਆਪਣੇ ਪਰਿਵਾਰ ਤੋਂ ਦੂਰ, ਆਪਣੇ ਬੱਚਿਆਂ ਤੋਂ ਦੂਰ ਸਨ। ਤੇ ਜਦੋਂ ਉਹਨਾਂ ਨੇ ਯਿਸੂ ਮਸੀਹ ਬਾਰੇ ਸੁਣਿਆ ਕਿ ਯਿਸੂ ਮਸੀਹ ਰੋਗੀਆਂ ਨੂੰ ਚੰਗਾ ਕਰਦਾ, ਤੇ ਉਹਨਾਂ ਨੇ ਯਿਸੂ ਮਸੀਹ ਨੂੰ ਪੁਕਾਰਿਆ ਤੇ ਯਿਸੂ ਮਸੀਹ ਨੇ ਉਹਨਾਂ ਨੂੰ ਕਿਹਾ, ਹੁਣ ਜਾ ਕੇ ਆਪਣਾ ਹਾਲ ਤੁਸੀਂ ਜਾਜਕਾਂ ਨੂੰ ਦਿਖਾਓ। ਤੇ ਯਿਸੂ ਮਸੀਹ ਨੇ ਜਦੋਂ ਉਹਨਾਂ ਨੂੰ ਹੁਕਮ ਦਿੱਤਾ ਤੇ ਉਹ ਰਸਤੇ ਦੇ ਵਿੱਚ ਜਾ ਰਹੇ ਸੀ ਤੇ ਚੰਗੇ ਹੋ ਗਏ। ਤੇ ਉਹ ਕੋਹੜੀ ਜਿਹੜਾ ਵਾਪਸ ਮੁੜ ਕੇ ਆਇਆ, ਉਹਨੇ ਪ੍ਰਭੂ ਦਾ ਸ਼ੁਕਰੀਆ ਅਦਾ ਕੀਤਾ, ਧੰਨਵਾਦ ਕੀਤਾ ਕਿ ਮੈਂ ਫਿਰ ਤੋਂ ਆਪਣੇ ਪਰਿਵਾਰ ਦੇ ਵਿੱਚ ਹੁਣ ਜਾਵਾਂਗਾ। ਇਸ ਗੱਲ ਦੀ ਵਡਿਆਈ ਕਰਦਾ ਹੋਇਆ ਪ੍ਰਭੂ ਦੇ ਕੋਲ ਮੁੜਿਆ। ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਮੇਰੇ ਭੈਣ ਤੇ ਭਰਾਵੋ, ਕਿੰਨਾ ਜ਼ਿਆਦਾ ਜ਼ਰੂਰੀ ਸਾਨੂੰ ਪਰਮੇਸ਼ਰ ਦਾ ਧੰਨਵਾਦ ਕਰਨਾ। ਅੱਜ ਬਹੁਤ ਸਾਰੇ ਲੋਕ ਆ, ਉਹ ਪ੍ਰਭੂ ਦੇ ਕੋਲੋਂ ਆਸ਼ੀਸ਼ਾਂ, ਬਰਕਤਾਂ, ਚੰਗਿਆਈ, ਧਨ ਦੌਲਤ, ਸ਼ੋਹਰਤ ਲੈ ਲੈਂਦੇ ਆ, ਪਰ ਪਰਮੇਸ਼ਰ ਦਾ ਧੰਨਵਾਦ ਨਹੀਂ ਕਰਦੇ।
ਅੱਜ ਸਾਨੂੰ ਪ੍ਰਭੂ ਦਾ ਧੰਨਵਾਦ ਕਰਨਾ ਚਾਹੀਦਾ ਹੈ। ਅੱਜ ਮੰਨ ਕੇ ਚੱਲੋ ਕਿ ਅਸੀਂ ਕਿਸੇ ਕਾਰਨ ਆਪਣੇ ਪਰਿਵਾਰ ਤੋਂ ਦੂਰ ਆ, ਆਪਣੇ ਰਿਸ਼ਤੇਦਾਰਾਂ ਤੋਂ ਦੂਰ ਆ, ਤੇ ਸਾਡੇ ਵਿੱਚ ਉਹ ਬਿਮਾਰੀ ਨੇ ਜਾਂ ਕੋਈ ਕਿਸੇ ਕਾਰਨ ਨੇ ਦੂਰੀ ਪਾਤੀ। ਅਗਰ ਸਾਨੂੰ ਪਰਮੇਸ਼ਰ ਨੇ ਫਿਰ ਤੋਂ ਸਾਨੂੰ ਆਪਣੇ ਪਰਿਵਾਰ ਨਾਲ ਮਿਲਾਇਆ ਤਾਂ ਸਾਨੂੰ ਉਹਦਾ ਦਿਲ ਤੋਂ ਸ਼ੁਕਰੀਆ ਅਦਾ ਕਰਨਾ ਚਾਹੀਦਾ ਹੈ। ਹਾਲੇਲੂਇਆ। ਇਸ ਲਈ ਚੱਲਦੇ ਫਿਰਦੇ, ਉੱਠਦੇ ਬਹਿੰਦੇ, ਜਿੰਨਾ ਵੀ ਹੋ ਸਕੀਏ ਪਰਮੇਸ਼ਰ ਦਾ ਧੰਨਵਾਦ ਕਰਿਆ ਕਰੀਏ, ਜਿਸ ਨੇ ਸਾਨੂੰ ਆਪਣੇ ਹੱਥਾਂ ਨਾਲ ਬਣਾਇਆ। ਵਚਨ ਦੱਸਦਾ ਆ ਕਿ ਪ੍ਰਭੂ ਨੇ ਸਾਨੂੰ ਆਪਣਾ ਲਹੂ ਡੋਲ੍ਹ ਕੇ, ਆਪਣੇ ਲਹੂ ਦੀ ਕੀਮਤ ਚੁਕਾ ਕੇ ਸਾਨੂੰ ਮੁੱਲ ਖਰੀਦਿਆ, ਆਪਣੇ ਧੀਆਂ ਤੇ ਪੁੱਤਰਾਂ ਦਾ ਹੋਣ ਦਾ ਅਧਿਕਾਰ ਦਿੱਤਾ। ਇਸ ਕਰਕੇ ਜਦੋਂ ਅਸੀਂ ਉਹਦੇ ਧੀਆਂ ਤੇ ਪੁੱਤਰ ਬਣ ਗਏ ਹਾਂ ਤੇ ਸਾਨੂੰ ਹਰ ਰੋਜ਼ ਪ੍ਰਭੂ ਦਾ ਧੰਨਵਾਦ ਕਰਨਾ ਚਾਹੀਦਾ ਹੈ, ਤਾਂ ਕਿ ਅਸੀਂ ਉਹਦੀ ਹੋਰ ਮਹਿਮਾ ਵਡਿਆਈ ਕਰੀਏ। ਪ੍ਰਭੂ ਸਾਡੇ ਕੋਲ ਕੁਛ ਨਹੀਂ ਚਾਹੁੰਦਾ। ਅਸੀਂ ਪ੍ਰਭੂ ਦੇ ਧੀਆਂ ਔਰ ਪੁੱਤਰ ਹਾਂ। ਅਸੀਂ ਪ੍ਰਭੂ ਦਾ ਜਿੰਨਾ ਵੀ ਧੰਨਵਾਦ ਹੋ ਸਕੇ ਉਨਾ ਹੀ ਕਰੀਏ। ਸੋ ਖੁਦਾ ਦੇ ਪਿਆਰੇ ਲੋਕੋ, ਇਹ ਵਚਨ ਸਾਨੂੰ ਇਹ ਦੱਸਦਾ ਆ ਕਿ ਅਸੀਂ ਜਿੰਨਾ ਵੀ ਹੋ ਸਕੀਏ ਪ੍ਰਭੂ ਦਾ ਧੰਨਵਾਦ ਕਰਨਾ ਚਾਹੀਦਾ ਸਾਨੂੰ। ਹਾਲੇਲੂਇਆ। ਸੋ ਖੁਦਾ ਇਹਨਾਂ ਵਚਨਾਂ ਤੇ ਸਭ ਨੂੰ ਆਸ਼ੀਸ਼ ਔਰ ਬਰਕਤ ਦੇਵੇ। ਜੈ।